ਗਲਤੀ ਹੋ ਗਈ ਮੇਰੇ ਪੁੱਤਰ ਕੋਲੋਂ, ਜੋ ਉਹਨੇ ਗਲਤੀ ਕੀਤੀ ਹੈ, ਮੈਨੂੰ ਪਤਾ ਤੁਹਾਡਾ ਕੋਈ ਬੱਚਾ ਝੂਠਾ ਨਹੀਂ ਜਾਂਦਾ, ਆਪ ਜੀ ਬਖਸ਼ਿਸ਼ ਕਰੋ, ਰਹਿਮਤ ਕਰੋ। ਸੋ ਨਾਲ ਦੀ ਨਾਲ ਦੌੜਾਂ ਵੀ ਆਰੰਭ ਹੋ ਗਈਆਂ ਏ। ਸੋ ਬੇਨਤੀ ਹੈ ਵੀ ਇੱਕ ਇੱਕ ਆਪਾਂ ਕੱਲਾ ਕੱਲਾ ਘੋੜਾ ਛੱਡਣਾ ਹੈ। ਬੇਨਤੀ ਸਾਰੇ ਘੋੜਸਵਾਰਾਂ ਨੂੰ ਵੀ ਜਿੱਥੇ ਆਪਾਂ ਇਤਿਹਾਸ ਦੀ ਗੱਲ ਸਾਂਝੇ ਕਰ ਰਹੇ, ਉੱਥੇ ਨਾਲ ਦੀ ਨਾਲ ਆਪਾਂ ਕੱਲਾ ਘੋੜਾ ਘੋੜਾ ਛੱਡ ਕੇ ਸੰਗਤ ਨੇ ਤੁਹਾਨੂੰ ਵੇਖਣਾ ਏ ਵੀ ਕੱਲਾ ਕੱਲਾ ਘੋੜਾ ਛੱਡ ਕੇ ਆਪਾਂ ਵਧੀਆ ਤਰੀਕੇ ਨਾਲ ਪ੍ਰਦਰਸ਼ਨ ਦਿਖਾਇਆ ਜਾਵੇ। ਉਸ ਵੇਲੇ ਮਹਾਰਾਜ ਨੇ ਜਦੋਂ ਬਚਨ ਕੀਤਾ, ਦਾਨੇ ਬਰਾੜ ਨੇ ਆ ਕੇ ਚਰਨਾਂ ਤੇ ਨਮਸਕਾਰ ਕੀਤੀ, ਮਹਾਰਾਜ ਇਹ ਤੋਂ ਗਲਤੀ ਹੋ ਗਈ ਹੈ ਵੀ ਤੁਸੀਂ ਬਖਸ਼ਿਸ਼ ਕਰ ਦਿਓ। ਮਹਾਰਾਜ ਕਹਿੰਦੇ ਦਾਨੇ ਬਰਾੜ ਕੋਈ ਗੱਲ ਨਹੀਂ, ਪਿਓ ਪੁੱਤਰਾਂ ਵਿੱਚ ਇਦਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਅਸੀਂ ਤੇਰੇ ਪੁੱਤਰ ਨੂੰ ਕੋਈ ਜ਼ਰੂਰੀ ਤੌਰ ਤੇ ਜਾਂ ਦਿਲੋਂ ਨਹੀਂ ਕਿਹਾ, ਤੇਰੀ ਕੁੱਲ ਭਾਵ ਰਾਜ ਭਾਗ ਵਧੇਗਾ ਫੁੱਲੇਗਾ। ਉਹ ਦਾਨੇ ਬਰਾੜ ਨੇ ਫਿਰ ਸਮਾਂ ਪਾ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਅਮਰ ਦੀ ਦਾਤ ਪ੍ਰਾਪਤ ਕੀਤੀ, ਨਾਮ ਰੱਖਿਆ ਗਿਆ ਦਾਨ ਸਿੰਘ ਬਰਾੜ। ਐਸੇ ਸਰਲੱਤ ਸੂਰਮੇ ਜਿਨ੍ਹਾਂ ਨੇ ਗੁਰਸਿੱਖੀ ਦੀ ਖਾਤਰ ਜੰਗਾਂ ਦੇ ਮੈਦਾਨਾਂ ਵਿੱਚ ਹਾਜ਼ਰੀ ਭਰੀ ਤੇ ਮਹਾਰਾਜ ਨੇ ਘੋੜੇ ਦਾ ਐਸਾ ਸਤਿਕਾਰ ਕੀਤਾ ਵੀ ਜੰਗ ਦੇ ਮੈਦਾਨ ਨੂੰ ਜਾ ਰਹੇ ਪਰ ਲੇਟ ਵੀ ਹੋ ਰਹੇ ਨੇ, ਪਰ ਫਿਰ ਵੀ ਘੋੜੇ ਦੇ ਹੰਟਰ ਵੱਜਣ ਦੇ ਨਾਲ ਮਾਨ ਨੇ ਬੜਾ ਦੁੱਖ ਮਹਿਸੂਸ ਕੀਤਾ। ਸਮਾਂ ਆਇਆ, ਸਤਿਗੁਰੂ ਜੀ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਮਹਾਰਾਜ ਨੇ ਪਲੰਘ ਦੇ ਉੱਪਰ ਸ਼ਸਤਰ ਬਿਰਾਜਮਾਨ ਕਰਾਏ ਨੇ, ਚੌਰ ਸਾਹਿਬ ਕਰਵਾ ਰਹੇ ਨੇ। ਭਾਈ ਡੱਲੇ ਨੇ ਕਿਹਾ ਮਹਾਰਾਜ ਵੱਖਰੀ ਰੀਤ ਚਲਾ ਲਈ, ਬੇ ਕੀ ਆਪਨੇ ਰੀਤ ਚਲਾ ਲਈ ਹੈ ਵੀ ਗੁਰੂ ਮਹਾਰਾਜ ਨੂੰ ਤਾਂ ਚੌਰ ਸਾਹਿਬ ਹੁੰਦੇ ਸੀ, ਆਪਨੇ ਸ਼ਸਤਰ
ਮਤੀ ਲੈ ਗਿਆ।
ਵੀ ਸਵਾਰਾਂ ਨੂੰ ਸਪੈਸ਼ਲ ਤੌਰ ਤੇ ਬੇਨਤੀ ਆਈ ਹੈ, ਸਵਾਰਾਂ ਨੂੰ ਬੇਨਤੀ ਆਈ ਹੈ ਬਾਬਾ ਜੀ ਵੱਲੋਂ ਸਪੈਸ਼ਲ ਤੌਰ ਤੇ ਵੀ ਘੋੜਾ ਕੱਲਾ ਕੱਲਾ ਛੱਡਿਆ ਜਾਵੇ ਭਾਈ, ਕੱਲਾ ਕੱਲਾ ਘੋੜਾ ਛੱਡਿਆ ਜਾਵੇ। ਅੱਗੇ ਇੱਕ ਟਰੈਕ ਵੀ ਵਿਹਲਾ ਕਰ ਦਿਓ, ਜਿਹੜੇ ਵੀਰ ਘੋੜਾ ਸਵਾਰੀ ਕਰਕੇ ਨੇਜਾਬਾਜੀ ਕਰਕੇ ਅੱਗੇ ਜਾਂਦੇ ਨੇ ਉਹਨਾਂ ਨੂੰ ਬੇਨਤੀ ਵੀ ਸਾਈਡ ਦੇ ਉੱਪਰ ਘੋੜੇ ਲੈ ਕੇ ਆਓ ਜੀ ਆਪਣੇ। ਸੋ ਬੜੇ ਹੀ ਚੜ੍ਹਦੀ ਕਲਾ ਦੇ ਨਾਲ ਮੈਂ ਇੱਕ ਵਾਰ ਦੀ ਬੋਲ ਕਹਾ ਕੇ ਉਸ ਵੇਲੇ ਮਹਾਰਾਜ ਨੇ ਸ਼ਾਸਤਰਾਂ ਨੂੰ ਗੁਰ ਪੀਰ ਕਹਿ ਪੀਰ ਕਹਿ ਕੇ ਨਿਵਾਜਿਆ। ਆਓ ਜਿਹੜੇ ਦਲਾਂ ਪੰਥਾਂ ਦੇ ਆਪਾਂ ਦਰਸ਼ਨ ਕਰਦੇ, ਮੈਂ ਇਹਨਾਂ ਦੀ ਇੱਕ ਕਵਿਤਾ ਸੁਣਾ ਕੇ ਅੱਗੇ ਪ੍ਰਸੰਗ ਨੂੰ ਤੋਰਨਾ ਏ। ਉਹ ਇਰਾਨ ਦੀ ਧਰਤੀ ਤੇ ਨਾਦਰ ਸ਼ਾਹ ਦੁਰਾਨੀ ਚੜ੍ਹਿਆ, ਆ ਕੇ ਜਦੋਂ ਪੰਜਾਬ ਦੀ ਧਰਤੀ ਤੇ ਲੰਘਿਆ, ਅੱਗੇ ਦਿੱਲੀ ਦੀ ਧਰਤੀ ਤੇ ਵਾਪਸ ਪੰਜਾਬ ਦੀ ਧਰਤੀ ਤੇ ਸਿੰਘਾਂ ਨੇ ਲੁੱਟ ਮਾਰ ਕਰਕੇ ਲੁੱਟ ਲਿਆ। ਸਮਾਂ ਨਾਦਰ ਸ਼ਾਹ ਦੁਰਾਨੀ ਤੋਂ ਬਾਅਦ ਉਹਦਾ ਜਰਨੈਲ ਸੀ, ਏਸ਼ੀਆ ਦਾ ਸਭ ਤੋਂ ਤਗੜਾ ਜਰਨੈਲ ਕੌਣ ਸੀ? ਅਹਿਮਦ ਸ਼ਾਹ ਅਬਦਾਲੀ। ਉਹਨੇ ਮਰਾਠਿਆਂ ਨੂੰ ਜੰਗ ਦੇ ਮੈਦਾਨ ਵਿੱਚ ਹਰਾਇਆ। ਜਿੱਦਣ ਉਹਨੇ ਮਰਾਠਿਆਂ ਨੂੰ ਜੰਗ ਦੇ ਮੈਦਾਨ ਵਿੱਚੋਂ ਹਰਾਇਆ, ਉਹਦੇ ਮੂਹਰੇ ਮਰਾਠੇ ਅੱਖ ਨਾ ਚੱਕ ਸਕੇ। ਉਹਨੇ ਸੋਚਿਆ ਵੀ ਮੇਰੇ ਮੂਹਰੇ ਮਰਾਠੇ ਅੱਖ ਨਾ ਚੱਕ ਸਕੇ। ਕੁੱਪਰ ਹੀੜ ਦੇ ਮੈਦਾਨ ਵਿੱਚ ਵੱਡਾ ਘੱਲੂਘਾਰਾ ਵਰਤਾਇਆ, ਇੱਕ ਦਿਨ ਵਿੱਚ ਪੈਂਤੀ ਤੋਂ ਚਾਲੀ ਹਜ਼ਾਰ ਸਿੰਘ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ। ਜਦੋਂ ਇਹਨਾਂ ਘਾਣ ਸਿੱਖ ਕੌਮ ਦਾ ਕੀਤਾ, ਉਹਦੇ ਮਨ ਵਿੱਚ ਸੀ ਐਸੀ ਸੱਟ ਖਾ ਕੇ ਪੰਥ ਦੁਆਰਾ ਨਹੀਂ ਉੱਠ ਸਕੇਗਾ। ਇਹ।